ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ ਜੀ। ਆਹ ਦੇਖੋ ਜੀ, ਕੱਲ੍ਹ ਗੁੱਡੀ ਫੂਕੀ ਸੀ ਨਾ ਬੱਚਿਆਂ ਨੇ, ਤੇ ਅੱਜ ਵਾਹਿਗੁਰੂ ਜੀ ਨੇ ਉਹਨਾਂ ਦੀ ਪੁਕਾਰ ਸੁਣ ਲਈ। ਬਾਕੀ ਤੁਹਾਡੇ ਵੀ ਸਾਰਿਆਂ ਦਾ ਬਹੁਤ ਸਾਰਾ ਪਿਆਰ। ਤੇ ਆਹ ਦੇਖੋ ਜੀ, ਬਾਰਿਸ਼ ਹੋ ਗਈ, ਬਹੁਤ ਸਾਰੀ ਸੋਹਣੀ ਸੋਹਣੀ ਬਾਰਿਸ਼ ਹੋ ਗਈ, ਬਹੁਤ ਠੰਡਾ ਮੌਸਮ ਹੋ ਗਿਆ। ਦੇਖੋ, ਬੜੇ ਦਿਨ ਹੋ ਗਏ ਸੀ, ਬਿਲਕੁਲ ਵੀ ਬਾਰਿਸ਼ ਦਾ ਕੋਈ ਨਾਮ ਨਿਸ਼ਾਨ ਨਹੀਂ ਸੀਗਾ। ਤੇ ਆਹ ਦੇਖੋ, ਆਹ ਦੇਖੋ ਗਾਇਸ, ਬੜੀ ਖੁਸ਼ੀ ਜਿਹੀ ਹੁੰਦੀ ਨਾ, ਠੰਡਾ ਠੰਡਾ ਮੌਸਮ ਹੋ ਗਿਆ ਤੇ ਵਧੀਆ ਜਿਹੀ ਬਾਰਿਸ਼ ਹੋ ਗਈ।
ਨਾਲ ਪਕੌੜੇ ਹੋਵੇ।
ਹੁਣ ਬਣਾਉਂਦੇ, ਨਾਲ ਪਕੌੜੇ ਬਣਾਵਾਂਗੇ, ਹੁਣ ਦੇਖਦੇ ਹਾਂ ਬਾਕੀ। ਆਹ ਦੇਖੋ ਕਿੰਨੇ, ਮਤਲਬ ਬਹੁਤ ਅੱਛਾ ਜੀ ਆ ਗਈ ਬਾਰਿਸ਼। ਬਾਕੀ ਹੁਣ ਵਧੀਆ ਜੀ ਤੇਜ਼ ਤੇਜ਼ ਜੀ ਹੋ ਜੇ ਨਾ, ਬਹੁਤ ਸਾਰੇ 1-2 ਘੰਟੇ ਬਹਿ ਜੇ, ਮਤਲਬ ਪੈ ਜੇ ਬਾਰਿਸ਼, ਤੇ ਫਿਰ ਅੱਛਾ ਜਿਹਾ ਮੌਸਮ ਹੋ ਜਾਏਗਾ। ਹਲੋ ਜੀ, ਤੁਸੀਂ ਵੀ ਆਨੰਦ ਮਾਣੋ, ਅਸੀਂ ਤੇ ਮਾਣ ਹੀ ਰਹੇ ਹਾਂ ਬਾਰਿਸ਼ ਦਾ। ਆਹ ਦੇਖੋ, ਸਾਡੀ ਗਲੀ 'ਚ ਤਾਂ ਆ ਗਿਆ ਪਾਣੀ ਬਹੁਤ ਸਾਰਾ ਤੇ ਨਾਲੀਆਂ ਪੂਰੀਆਂ ਫੁੱਲ ਹੋ ਗਈਆਂ ਸਾਡੀਆਂ। ਤੇ ਲਓ ਜੀ, ਇੱਧਰ ਆ ਗਈ ਸੀ ਸਾਡੇ ਕੋਲ ਰਾਜਮਾ ਦੀ ਡਿਮਾਂਡ ਤੇ ਸੌਰੀ, ਮੇਰੇ ਕੋਲ ਰਾਜਮਾ ਭਿੱਜੇ ਵੀ ਨਹੀਂ ਸੀ। ਤੇ ਹੁਣ ਬਣਾਵਾਂਗੇ ਆਪਾਂ ਰਾਜਮਾ, ਜਿੱਦਾਂ ਬਣਾਵਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਨਾ ਰਾਜਮਾ ਬਣਾਉਣੇ ਹੁੰਦੇ ਆ ਤੇ ਸਾਡੇ ਰਾਜਮਾ ਜਲਦੀ ਨਹੀਂ ਬਣਦੇ, ਤੇ ਸਭ ਤੋਂ ਤੁਹਾਨੂੰ ਸੌਖਾ ਤਰੀਕਾ ਦੱਸਾਂ, ਰਾਜਮਾ ਨੂੰ ਤੁਸੀਂ ਗਰਮ ਪਾਣੀ ਦੇ ਵਿੱਚ ਭਿਗੋ ਲਿਆ ਕਰੋ, ਠੀਕ ਹੈ? ਫਟਾਫਟ, ਮਤਲਬ 1 ਘੰਟਾ ਵੀ ਭਿਗੋ ਲੋਗੇ ਨਾ ਤੁਸੀਂ ਪਹਿਲਾਂ, ਜਿਵੇਂ ਆਪਾਂ ਕਈ ਵਾਰੀ ਹੋ ਜਾਂਦਾ, ਹਾਏ ਰਾਤੀ ਆਪਾਂ ਰਾਜਮਾ ਨਹੀਂ ਭਿਗੋਏ ਹੈਗੇ, ਉਹਨਾਂ ਨੂੰ ਇੱਦਾਂ ਭਿਗੋ ਕੇ ਤੇ ਤੁਸੀਂ ਫਟਾਫਟ ਇੱਧਰ ਮਸਾਲਾ ਕਰ ਲਓ ਤਿਆਰ। ਮੈਂ ਦੇਖੋ ਬਣਾਉਣ ਲੱਗੀ ਆ, ਸਾਡੇ ਘਰ 'ਚ ਡਿਮਾਂਡ ਆਈ ਕਿ ਆਪਾਂ ਰਾਜਮਾ ਖਾਣੇ ਨੇ, ਤੇ ਚੁੱਲ੍ਹੇ ਤੇ ਤਾਂ ਬਣਾਉਂਗੀ ਨਹੀਂ, ਤੁਹਾਨੂੰ ਪਤਾ ਕੁਛ ਮੌਸਮ, ਸੌਰੀ, ਬਰਸਾਤ ਦਾ ਹੋਇਆ ਪਿਆ। ਤੇ ਇੱਧਰ ਬਣਾਉਣ ਲੱਗੀ ਸੀ ਤੇ ਇਹਦੇ ਵਿੱਚ ਪਾ ਦੂੰਗੀ ਮੈਂ ਪਾਣੀ। ਤੇ ਇਹਦੇ ਵਿੱਚ ਹੀ ਪਤਾ ਆਪਾਂ ਕੀ ਕਰਨਾ ਹੈ? ਆ ਦੇਖੋ ਜੀ, ਮੈਂ ਅੰਦਾਜ਼ੇ ਦੇ ਨਾਲ ਹੀ ਪਾਣੀ ਪਾ ਦਿੱਤਾ, ਰਾਜਮਾ ਧੋ ਕੇ ਮੈਂ ਕਰ ਲਏ ਨੇ, ਬਹੁਤ ਜਲਦੀ ਉਬਲਦੇ ਆ। ਤੇ ਇਹਦੇ ਵਿੱਚ ਹੀ ਪਾ ਦਾਂਗੇ ਆਪਾਂ ਨਮਕ। ਵਿੱਚ ਹੀ ਪਾ ਦਾਂਗੇ 1 ਚਮਚ ਨਮਕ, ਆਪਣੇ ਅੰਦਾਜ਼ੇ ਨਾਲ ਤੁਸੀਂ ਪਾ ਦਿਓ, ਠੀਕ ਹੈ? ਫਿਰ ਆਪਾਂ ਮਸਾਲੇ ਦੇ ਵਿੱਚ ਨਹੀਂ ਪਾਉਂਦੇ ਹੁੰਦੇ। ਤੇ ਇੱਕ ਚੁਟਕੀ ਤੁਸੀਂ ਪਾ ਦੇਣੀ ਇਹਦੇ ਵਿੱਚ ਮਿੱਠਾ ਸੋਡਾ, ਮਿੱਠਾ ਸੋਡਾ, ਮਿੱਠਾ ਸੋਡਾ, ਮਿੱਠਾ ਸੋਡਾ। ਤੇ ਨਮਕ ਪਾ ਦਿੱਤਾ ਨਾ, ਤੇ ਆਹ ਦੇਖੋ, ਇੱਕ ਚੁਟਕੀ ਸਿਰਫ ਐਵੇਂ ਹੀ ਭਰ ਕੇ ਲਾਣੀ ਆਪਾਂ, ਠੀਕ ਹੈ? ਜ਼ਿਆਦਾ ਨਹੀਂ ਲਾਣਾ, ਕਿਉਂਕਿ ਮਿੱਠਾ ਸੋਡਾ ਆਪਾਂ ਨੂੰ ਨੁਕਸਾਨ ਵੀ ਬਹੁਤ ਦਿੰਦਾ ਹੈ। ਤੇ ਹੁਣ ਆਪਾਂ ਦੋ ਤਿੰਨ ਚਾਰ ਸੀਟੀਆਂ ਦੇ ਵਿੱਚ ਬਹੁਤ ਫਟਾਫਟ ਤੁਹਾਡੇ ਰਾਜਮਾ ਉਬਲ ਜਾਣਗੇ, ਠੀਕ ਹੈ ਜੀ। ਹੁਣ ਆਪਾਂ ਬਾਲ ਦਿੰਦੇ ਹਾਂ ਗੈਸ, ਇੱਧਰ ਆਪਾਂ ਫਟਾਫਟ ਬਣਾ ਲਾਂਗੇ, ਆਪਣਾ ਮਸਾਲਾ ਤਿਆਰ ਕਰ ਲਾਂਗੇ। ਜਿਹੜਾ ਰਾਜਮਾ ਦਾ ਭਿੱਜਿਆ ਹੋਇਆ ਪਾਣੀ ਹੁੰਦਾ ਨਾ, ਜੇ ਤੁਸੀਂ ਨਹੀਂ, ਅੱਵਲ ਤੇ ਧੋ ਕੇ ਆਪਾਂ ਭਿਗੋਨੇ ਆ, ਬਾਈ ਚਾਂਸ ਆਪਾਂ ਨਹੀਂ ਧੋਂਦੇ ਨਾ, ਗਰਮ ਪਾਣੀ 'ਚ ਇੱਦਾਂ ਹੀ ਭਿਗੋ ਦਿੰਦੇ ਆ, ਤੇ ਉਹ ਵਾਲਾ ਤੁਸੀਂ ਆਪਣਾ ਪਾਣੀ ਬੂਟਿਆਂ ਨੂੰ ਦਿਆ ਕਰੋ, ਠੀਕ ਹੈ। ਤੇ ਇੱਧਰ ਆਪਾਂ ਦੇਖੋ ਮਸਾਲਾ ਗ੍ਰਾਈਂਡ ਕਰ ਲਿਆ ਮੈਂ, ਮਸਾਲਾ ਫਟਾਫਟ ਕਰ ਲਿਆ ਆਪਣਾ ਤਿਆਰ, ਸਾਰਾ ਕੁਝ ਜਿਵੇਂ ਮੈਂ ਪਾਉਂਦੀ ਹੁੰਦੀ ਹਾਂ, ਲਸਣ, ਅਦਰਕ, ਸਾਰਾ ਕੁਝ, ਤੇ ਇੱਦਾਂ ਹੀ ਗ੍ਰਾਈਂਡ ਕਰਕੇ ਹੁਣ ਆਪਾਂ ਮਸਾਲਾ ਤਿਆਰ ਕਰ ਲੈਣਾ। ਤਦ ਤੱਕ ਤੁਸੀਂ ਬਣੇ ਰਹੋ।
ਤੇ ਲਓ ਜੀ, ਇੱਧਰ ਫਟਾਫਟ ਆਪਾਂ ਬਣਾ ਲਿਆ ਮਸਾਲਾ। ਹੁਣ ਆਪਾਂ ਨਾ ਤੇਲ ਮੈਂ ਗਰਮ ਕਰ ਲਿਆ, ਠੀਕ ਹੈ ਜੀ। ਇੱਧਰ ਹੁਣ ਤਦ ਤੱਕ ਆਪਾਂ ਰਾਜਮਾ ਸਾਡੇ ਦੋ ਤਿੰਨ ਸੀਟੀਆਂ ਦੇ ਵਿੱਚ ਉਬਲਣਗੇ, ਤਦ ਤੱਕ ਮੈਂ ਆਪਣਾ ਮਸਾਲਾ ਭੁੰਨ ਲੂੰਗੀ। ਤੇ ਅੱਜ ਤੇ ਮਸਾਲਾ ਫਟਾਫਟ ਇਹਦੇ 'ਚ ਹੀ ਗ੍ਰਾਈਂਡ, ਮੈਂ ਤਾਂ ਇਹਦੇ 'ਚ ਹੀ ਕਰਦੀ ਹੁੰਦੀ ਹਾਂ। ਮੈਨੂੰ ਨਾ ਇਹਦਾ ਵਾਲਾ ਮਸਾਲਾ ਗ੍ਰਾਈਂਡ ਕੀਤਾ ਬਹੁਤ ਵਧੀਆ ਲੱਗਦਾ, ਠੀਕ ਹੈ ਜੀ। ਤੇ ਗਾਇਜ਼, ਅੱਜ ਦੋ ਤਿੰਨ ਟਿਪਸ ਦੱਸੂੰਗੀ, ਪਿਛਲੇ ਟਿਪਸ। ਤੇ ਲਓ ਜੀ, ਇੱਧਰ ਭੁੱਜ ਗਿਆ ਫਟਾਫਟ ਸਾਡਾ ਮਸਾਲਾ। ਹੁਣ ਆਪਾਂ ਇਹਦੇ 'ਚ ਨਮਕ ਪਾ ਹੀ ਦਿੱਤਾ ਸੀ, ਹਰੀਆਂ ਮਿਰਚਾਂ ਵੀ ਪਾਈਆਂ। ਹੁਣ ਥੋੜ੍ਹੀ ਲਾਲ ਮਿਰਚ ਪਾ ਦਈਏ, ਹਲਦੀ ਪਾ ਦਈਏ, ਠੀਕ ਹੈ, ਥੋੜ੍ਹਾ ਗਰਮ ਮਸਾਲਾ ਪਾ ਦਈਏ, ਥੋੜ੍ਹਾ ਧਨੀਆ ਪੀਸਿਆ, ਟੇਸਟ ਬਣਾਉਣ ਲਈ ਨਾ ਵਧੀਆ ਜਿਹਾ, ਜੋ ਮਰਜ਼ੀ ਪਾ ਦਿਓ। ਦੇਗੀ ਮਿਰਚ ਪਾ ਦਈਏ, ਇਹਦੇ ਨਾਲ ਨਾ ਰੰਗਤ ਜਿਹੀ ਆ ਜਾਂਦੀ ਵਧੀਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜਦ ਤੱਕ ਸਾਡੇ ਰਾਜਮਾ ਫਟਾਫਟ ਹੋ ਜਾਣਗੇ ਜੀ। ਬਾਕੀ ਦੱਸਾਂਗੇ ਤੁਹਾਨੂੰ ਮੈਂ ਵਧੀਆ ਵਧੀਆ ਜਿਹੇ ਕਿਚਨ ਟਿਪਸ ਜੋ ਭੈਣਾਂ ਦੇ ਕੰਮ ਆਣਗੇ, ਤੇ ਬਣੇ ਰਹੋ ਤਦ ਤੱਕ। ਤੇ ਲਓ ਜੀ, ਇੱਧਰ ਭੁੱਜ ਗਿਆ ਮਸਾਲਾ, ਇੱਧਰ ਹੋ ਗਏ ਸਾਡੇ ਰਾਜਮਾ। ਤੇ ਅਕਸਰ ਆਪਾਂ ਤੁਹਾਨੂੰ ਦੱਸਦੀ ਹਾਂ ਮੈਂ, ਜਿਵੇਂ ਆਪਾਂ ਰਾਜਮਾ ਮਤਲਬ ਕੁਝ ਵੀ ਆਪਣਾ ਉਬਲ ਜਾਂਦਾ ਤੇ ਆਪਾਂ ਏਦਾਂ ਕਰਦੇ ਹਾਂ ਨਾ ਤੇ ਭਾਫ ਨਹੀਂ ਨਿਕਲਦੀ, ਤੇ ਕਈ ਵਾਰੀ ਪਾਣੀ ਨਹੀਂ ਨਿਕਲਦਾ। ਤੇ ਅਗਰ ਤੁਸੀਂ ਏਦਾਂ ਪਾਣੀ ਨਿਕਲਦਾ ਨਾ, ਦੇਖ ਤੁਹਾਨੂੰ ਦਿਖਾਨੀ ਆ ਮੈਂ ਤੁਹਾਨੂੰ, ਏਦਾਂ ਪਾਣੀ ਨਿਕਲਦਾ ਤੇ ਜਲਦੀ ਉਹ ਨਹੀਂ ਹੁੰਦਾ ਨਾ, ਤੇ ਆਪਾਂ ਪਤਾ ਕੀ ਕਰਨਾ, ਕੁੱਕਰ ਨੂੰ ਏਦਾਂ ਹੀ ਸਾਬਤ ਚੱਕ ਲੈਣਾ ਬੰਦ ਨੂੰ, ਤੇ ਇਹਦੇ ਥੱਲੇ ਤੁਸੀਂ ਪਾਣੀ ਦੇ ਥੱਲੇ ਰੱਖ ਦੇਣਾ, ਠੀਕ ਹੈ। ਉੱਪਰੋਂ ਚਲਾ ਦੇਣੀ ਹੈ ਟੂਟੀ। ਦੇਖੋ, ਮਿੰਟਾਂ ਸਕਿੰਟਾਂ ਦੇ ਵਿੱਚ ਤੁਹਾਡੀ ਆ ਭਾਫ ਨਿਕਲ ਕੇ ਪਾਸੇ ਹੋਏਗੀ। ਇੱਕਦਮ ਸੌਖਾ ਤੇ ਆਸਾਨ ਤਰੀਕਾ ਹੈ, ਠੀਕ ਹੈ। ਇਹਨੂੰ ਜ਼ਰੂਰ ਫੋਲੋ ਕਰਿਓ, ਬਿਲਕੁਲ ਵੀ ਨਹੀਂ, ਨਹੀਂ ਤੇ ਇੱਦਾਂ ਛਿੱਟੇ ਸਾਡੇ ਹੱਥ ਤੇ ਪੈ ਕੇ ਨੁਕਸਾਨ ਦੇ ਸਕਦੇ ਆ। ਮਿੰਟਾਂ ਸਕਿੰਟਾਂ ਦੇ ਵਿੱਚ ਆਪਣਾ ਕੁੱਕਰ ਖੁੱਲ ਜਾਏਗਾ। ਤੇ ਲਓ ਜੀ, ਸਾਡੇ ਇੱਧਰ ਰਾਜਮਾ ਉਬਲ ਗਏ ਨੇ। ਮੈਂ ਕਿਹਾ ਚਲੋ ਨਾਲੇ ਤੁਹਾਨੂੰ ਟਿਪਸ ਦੱਸ ਦਿੰਨੀ ਆ, ਨਾਲੇ ਆਪਣੀ ਸਬਜ਼ੀ ਸਾਡੀ ਤਿਆਰ ਹੋ ਗਈ। ਗਾਇਜ਼, ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਆਪਣੇ ਬੋਇਲਡ ਹੋਏ ਰਾਜਮਾ, ਠੀਕ ਹੈ ਜੀ। ਤੇ ਇਹ ਵੀ ਟਿਪਸ ਆਪਣਾ ਯਾਦ ਰੱਖਿਓ। ਬਾਕੀ ਜੋ ਵੀ ਹੋਣਗੇ ਟਿਪਸ ਤੁਹਾਨੂੰ ਦੱਸਾਂਗੀ। ਤੇ ਬਹੁਤ ਸਾਰਾ ਧੰਨਵਾਦ, ਤੁਸੀਂ ਮੇਰੇ ਅੱਛੇ ਅੱਛੇ ਟਿਪਸ ਦੱਸਦੀ ਹਾਂ, ਤੁਹਾਨੂੰ ਬਹੁਤ ਪਿਆਰ ਦਿੰਦੇ ਹੋ ਮੇਰੇ ਚੈਨਲ ਨੂੰ। ਤੇ ਹੁਣ ਸਾਡੇ ਰਾਜਮਾ ਦੇਖਦੇ ਹਾਂ ਜੀ ਉਬਲ ਗਏ ਤੇ ਥੋੜ੍ਹੀ ਦੇਰ ਰਿੱਝਣਗੇ ਨਾ, ਬਹੁਤ ਅੱਛੀ ਤਰ੍ਹਾਂ ਉਬਲ ਗਏ ਨੇ, ਦੇਖੋ। ਤੇ ਆਪਾਂ ਥੋੜ੍ਹੀ ਦੇਰ ਹੁਣ ਰਿੱਝਣ ਲਾ ਦਿੰਦੇ ਹਾਂ ਤੇ ਆਪਾਂ ਬਣਾ ਲਾਂਗੇ ਇੱਧਰ ਫੁਲਕੇ। ਤੇ ਲਓ ਜੀ, ਇੱਧਰ ਗੁੰਨ ਲਿਆ ਆਪਾਂ ਫਟਾਫਟ ਆਟਾ। ਤੇ ਇੱਕ ਤੁਹਾਨੂੰ ਜ਼ਰੂਰ ਦੱਸਾਂ, ਕਦੀ ਵੀ ਤੁਸੀਂ ਆਟਾ ਗੁੰਨਦੇ ਹੁੰਦੇ ਹੋ ਨਾ, ਤੇ ਰਾਤ ਨੂੰ ਪਲੀਜ਼ ਤੁਹਾਡੇ ਅੱਗੇ ਰਿਕਵੈਸਟ ਹੈ ਕਿ ਰਾਤ ਨੂੰ ਕਦੇ ਵੀ ਪਰਾਤ, ਚਕਲਾ, ਵੇਲਣਾ ਨਾ ਧੋਇਆ ਕਰੋ। ਇਹਦੇ ਨਾਲ ਵੀ ਸਾਡੇ ਘਰ ਦੀ ਬਰਕਤ ਜਾਂਦੀ ਹੈ, ਠੀਕ ਹੈ। ਇਹ ਵੀ ਸਪੈਸ਼ਲੀ ਹੈ। ਤੇ ਸਭ ਤੋਂ ਪਹਿਲੀ ਰੋਟੀ ਜਦੋਂ ਤੁਸੀਂ ਬਣਾਉਣ ਲੱਗਦੇ ਹੋ ਤੇ ਵਾਹਿਗੁਰੂ ਦੀ ਕੱਢਿਆ ਕਰੋ, ਤੇ ਸਭ ਤੋਂ ਲਾਸਟ ਰੋਟੀ ਜਿਹੜੀ ਹੁੰਦੀ ਹੈ ਤੇ ਉਹ ਬਣਾਇਆ ਕਰੋ ਤੁਸੀਂ ਸਪੈਸ਼ਲ ਕੁੱਤੇ ਵਾਸਤੇ, ਠੀਕ ਹੈ ਜੀ। ਇਹ ਚੀਜ਼ਾਂ ਜ਼ਰੂਰ ਤੁਸੀਂ, ਛੋਟੇ ਛੋਟੇ ਟਿਪਸ ਹੈ ਨਾ ਵੱਡੇ ਬਜ਼ੁਰਗਾਂ ਦੇ ਕਹਿਣੇ ਦੇ, ਫੋਲੋ ਕਰਿਆ ਕਰੋ। ਤੇ ਜਦੋਂ ਵੀ ਆਪਾਂ ਕਦੀ ਰੋਟੀ ਬਣਾ ਲੈਂਦੇ ਆ ਤੇ ਨਾਲ ਦੀ ਨਾਲ ਕਦੇ ਵੀ ਸੈਲਫ ਨਾ ਸਾਫ਼ ਕਰਿਆ ਕਰੋ।
ਤੇ ਗਰਮ ਤਵੇ ਨੂੰ ਕਦੀ ਪਾਣੀ 'ਚ ਨਾ ਰੱਖਿਆ ਕਰੋ। ਇਹ ਚੀਜ਼ਾਂ ਸਪੈਸ਼ਲ ਦੇਖੋ, ਜਿੱਦਾਂ ਮੈਂ ਜੋ ਟਿਪਸ ਹੁੰਦੇ ਆ, ਜੋ ਮੈਨੂੰ ਵੱਡਿਆਂ ਬਜ਼ੁਰਗਾਂ ਨੇ ਸਿਖਾਏ ਆ, ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰ ਦਿੰਦੀ ਆ, ਠੀਕ ਹੈ। ਛੋਟੇ ਛੋਟੇ ਟਿਪਸ ਫੋਲੋ ਕਰਿਆ ਕਰੋ, ਆਪਣੇ ਘਰ ਦੇ ਵਿੱਚ ਇੱਕ ਤਾਂ ਬਰਕਤ ਆਂਦੀ ਏ, ਵਧੀਆ ਰਹਿੰਦਾ। ਤੇ ਇਹ ਜ਼ਰੂਰ ਕੰਮ ਕਰਿਆ ਕਰੋ ਹਮੇਸ਼ਾ। ਜੋ ਕਦੀ ਕੰਮ ਕਰਦੇ ਹੋ, ਕੋਸ਼ਿਸ਼ ਇਹ ਵੱਧ ਤੋਂ ਵੱਧ ਕਰਿਆ ਕਰੋ, ਆਟਾ ਗੁੰਨਦੇ ਵਾਹਿਗੁਰੂ ਦਾ ਨਾਮ, ਚਾਹ ਬਣਾਉਂਦੇ ਵਾਹਿਗੁਰੂ ਦਾ ਨਾਮ, ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋ, ਠੀਕ ਹੈ, ਜਿਸ ਤਰ੍ਹਾਂ ਵੀ ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ, ਆਪਣੇ ਗੁਰੂ ਦਾ ਨਾਮ ਜ਼ਰੂਰ ਲਿਆ ਕਰੋ, ਠੀਕ ਹੈ ਜੀ। ਇਹ ਚੀਜ਼ਾਂ ਤੁਹਾਡੇ ਬਹੁਤ ਕੰਮ ਆਉਣ ਵਾਲੀਆਂ। ਤੇ ਮੈਨੂੰ ਵਧੀਆ ਵਧੀਆ ਦੱਸਿਓ ਕੌਣ ਕੌਣ ਇਹ ਚੀਜ਼ਾਂ ਮਤਲਬ ਕਰਦੇ ਆ, ਤੇ ਮੈਨੂੰ ਕਮੈਂਟ ਕਰਕੇ ਉਹ ਵੀ ਜ਼ਰੂਰ ਭੈਣਾਂ ਦੱਸਣ ਕਿ ਇਹ ਚੀਜ਼ਾਂ ਤੁਸੀਂ ਸੁਣੀਆਂ ਹੋਈਆਂ। ਦੇਖੋ, ਮੈਂ ਵੱਡੇ ਬਜ਼ੁਰਗਾਂ ਦੀਆਂ ਸੁਣੀਆਂ ਹੋਈਆਂ। ਤੇ ਯਾਦ ਨਾਲ ਕਦੀ ਵੀ ਨਾਲ ਦੀ ਨਾਲ ਆਪਾਂ ਨੂੰ ਸੈਲਫ ਨਹੀਂ ਸਾਫ਼ ਕਰਨੀ ਚਾਹੀਦੀ। ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀ, ਖਾਲੀ ਭਾਂਡਾ ਜਾਂ ਤਵਾ ਆਪਾਂ ਗੈਸ ਤੇ ਨਹੀਂ ਰੱਖਣਾ ਚਾਹੀਦਾ, ਠੀਕ ਹੈ ਜੀ। ਇਹਦੇ ਨਾਲ ਸਾਡੀ ਬਰਕਤ ਨਹੀਂ ਪੈਂਦੀ ਹੈਗੀ ਘਰ ਦੇ ਵਿੱਚ। ਤੇ ਇਹ ਚੀਜ਼ਾਂ ਜ਼ਰੂਰ ਤੁਸੀਂ ਫੋਲੋ ਕਰਿਓ। ਬਾਕੀ ਮੈਨੂੰ ਜੋ ਟਿਪਸ ਹੋਣਗੇ, ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦਿੰਨੀ ਆ, ਠੀਕ ਹੈ ਜੀ। ਤੇ ਲਓ ਜੀ, ਇੱਕ ਯਾਦ ਰੱਖਿਓ, ਤੁਸੀਂ ਹਮੇਸ਼ਾ ਰੋਟੀ ਆਪਣੀ ਤਵੇ ਤੇ ਫੁਲਾਇਆ ਕਰੋ। ਹਮੇਸ਼ਾ ਰੋਟੀ ਨੂੰ ਕਦੀ ਵੀ ਤੁਸੀਂ ਗੈਸ ਤੇ ਨਾ ਫੁਲਾਇਆ ਕਰੋ। ਜੇਕਰ ਆਪਾਂ ਗੈਸ ਤੇ ਫੁਲਾਉਂਦੇ ਆ ਨਾ, ਤੇ ਕਹਿੰਦੇ ਇਹ ਰੋਟੀ ਨਾਲੇ ਨੁਕਸਾਨ ਦਿੰਦੀ ਹੈ, ਕਿਉਂਕਿ ਇਹ ਜਿਹੜੀ ਇਹਦੇ ਚੋਂ ਗੰਦੀ ਗੈਸ ਨਿਕਲਦੀ ਹੈ ਨਾ, ਉਹ ਸਾਨੂੰ ਬਹੁਤ ਨੁਕਸਾਨਦਾਇਕ ਹੈ। ਤੇ ਉੱਪਰ ਰੋਟੀ ਬਹੁਤ ਅੱਛੀ ਤਰੀਕੇ ਨਾਲ ਸਿੱਕ ਜਾਂਦੀ ਹੈ, ਠੀਕ ਹੈ ਜੀ। ਤੁਸੀਂ ਇਦਾਂ ਹੀ ਸੇਕਿਆ ਕਰੋ ਤੇ ਇਦਾਂ ਹੀ ਬਣਾਇਆ ਕਰੋ। ਉੱਪਰ ਰੋਟੀ ਸੇਕਣ ਨਾਲ ਬਹੁਤ ਵੱਡਾ ਨੁਕਸਾਨ ਹੈ ਤੇ ਇਹ ਵਾਲੀ ਰੋਟੀ ਸਾਨੂੰ ਵਧੀਆ ਰਹਿੰਦੀ ਹੈ, ਡਾਈਜੈਸਟ ਵੀ ਵਧੀਆ ਹੋ ਜਾਂਦੀ ਹੈ ਤੇ ਸਿੱਕ ਵੀ ਵਧੀਆ ਜਾਂਦੀ ਚਾਰੋਂ ਪਾਸੇ। ਉਹ ਨਾਲੇ ਕੱਚੀ ਵੀ ਰਹਿੰਦੀ ਤੇ ਨਾਲੇ ਨੁਕਸਾਨ ਵੀ ਦਿੰਦੀ। ਇਸ ਤਰੀਕੇ ਨਾਲ ਤੁਸੀਂ ਇਹ ਵੀ ਯਾਦ ਨਾਲ ਮੇਰਾ ਟਿਪਸ ਫੋਲੋ ਕਰਿਓ। ਤੇ ਲਓ ਜੀ, ਜਿਵੇਂ ਕਿ ਸਾਡਾ ਕੰਮ ਨਿਬੜ ਚੁੱਕਿਆ, ਆਪਾਂ ਰਸੋਈ ਕਰਨ ਲੱਗੇ ਸੀ ਸਾਫ਼ ਤੇ ਵੀਡੀਓ the we and ਕਰਨ ਲੱਗੇ ਸੀ। ਬਾਕੀ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਖੂਨੀ ਮਾਜਰੇ ਵਾਲਿਆਂ ਦਾ, ਬਹੁਤ ਅੱਛੇ ਅੱਛੇ ਕਮੈਂਟ ਕੀਤੇ, ਬਹੁਤ ਸਾਰਾ ਪਿਆਰ ਬੱਚਿਆਂ ਨੂੰ। ਤੇ ਸਪੈਸ਼ਲੀ ਬੱਚਿਆਂ ਲਈ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਵੀ ਮੈਂ ਆਈ ਹੁਣ, ਦੇਖੋ ਜੀ, ਮੈਂ ਤੇ ਆ ਗਈ ਸੀ, ਜਦੇ ਆ ਗਈ ਸੀਗੀ ਰਾਤ ਨੂੰ ਆਪਣੇ ਘਰ, ਠੀਕ ਹੈ ਜੀ। ਬਾਕੀ ਨੈਕਸਟ ਟਾਈਮ ਆਉਂਗੀ ਤੇ ਮੈਂ ਬੱਚਿਆਂ ਨੂੰ ਜ਼ਰੂਰ ਮਿਲੂੰਗੀ। ਤੁਸੀਂ ਮੈਨੂੰ ਜ਼ਰੂਰ ਦੱਸਣਾ ਤੇ ਮੈਂ ਵੀਡੀਓ ਦੇ ਵਿੱਚ ਦੱਸੂੰਗੀ। ਜਦੋਂ ਵੀ ਆਈ, ਤੁਹਾਨੂੰ ਇੱਕ ਦਿਨ ਪਹਿਲਾਂ ਇਤਲਾਹ ਕਰ ਦਾਂਗੀ, ਠੀਕ ਹੈ ਜੀ। ਸਪੈਸ਼ਲ ਬੱਚਿਆਂ ਲਈ। ਬਾਕੀ ਮੈਨੂੰ ਅੱਛੇ ਲੱਗੇ ਕਮੈਂਟ, ਬਹੁਤ ਸਾਰਾ ਪਿਆਰ, ਮੈਂ ਕਮੈਂਟ ਵੀ ਪੜ੍ਹ ਕੇ ਸੁਣਾਉਂਦੀ ਆ ਤੁਹਾਨੂੰ। ਤੇ ਆਹ ਦੇਖੋ ਜੀ, ਦੋ ਜਣਿਆਂ ਦੇ ਤਾਂ ਕਮੈਂਟ ਆਏ ਆ ਖੂਨੀ ਮਾਜਰੇ ਤੋਂ। ਸਾਡੇ ਸਾਰੇ, ਗੁਰਜੀਤ ਮਾਲਵਾ, ਗੁਰਜੀਤ ਪਾਲਵਨ ਜੀ, ਹੈ ਨਾ? ਤੇ ਇਹਨਾਂ ਦਾ ਹੈ, ਸਾਡੇ ਸਾਰੇ ਬੱਚਿਆਂ ਦੀ ਗੁੱਡੀ ਫੂਕਣ ਦੀ ਅਰਦਾਸ ਕਬੂਲ ਹੋ ਗਈ ਹੈ। ਗੁਰਜੀਤ ਪਾਲਵਨ ਜੀ ਦਾ ਮੈਸੇਜ ਆਇਆ, ਠੀਕ ਹੈ ਜੀ। ਉਹਨਾਂ ਨੇ ਲਿਖਿਆ, ਸਾਡੇ ਸਾਰੇ ਬੱਚਿਆਂ ਦੀ ਗੁੱਡੀ ਫੂਕਣ ਦੀ ਅਰਦਾਸ ਕਬੂਲ ਹੋ ਗਈ ਹੈ ਤੇ ਪਿੰਡ ਖੂਨੀ ਮਾਜਰਾ ਵਿਖੇ ਬਹੁਤ ਮੀਂਹ ਪਿਆ ਤੇ ਰੱਬ ਦਾ ਲੱਖ ਲੱਖ ਸ਼ੁਕਰ ਹੈ ਜੀ, ਬੱਚਿਆਂ ਦੀ ਬੇਨਤੀ ਪ੍ਰਵਾਨ ਹੋ ਗਈ। ਕਾਲੀਆਂ ਇੱਟਾਂ ਕਾਲੇ ਰੋੜ।
ਰੱਬਾ ਸਾਡੇ ਪਿੰਡ ਖੂਨੀ ਮਾਜਰਾ ਵੀ ਵਿੱਚ ਮੀਂਹ ਵਰਸਾ ਦੇ ਜ਼ੋਰੋ ਜ਼ੋਰ। ਜੀ ਸਾਡੇ ਵੀ ਇੱਥੇ ਮੀਂਹ ਪਿਆ, ਬਹੁਤ ਸਾਰਾ ਮੀਂਹ ਪਿਆ। ਤੁਹਾਡੀ ਵੀ ਅਰਦਾਸ ਕਬੂਲ ਹੋਈ ਹੈ ਬੱਚਿਆਂ ਦੀ। ਧੰਨਵਾਦ ਬੱਚਿਓ ਬਹੁਤ ਸਾਰਾ ਤੁਹਾਡਾ ਬੇਟੇ, thank you. ਬੱਚਿਆਂ ਨੇ ਮੇਰਾ ਸਾਥ ਦਿੱਤਾ, ਮੇਰੇ ਵਲੌਗ ਵਿੱਚ ਆਏ, ਮੈਨੂੰ ਅੱਛਾ ਲੱਗਿਆ। ਬਾਕੀ ਇੱਕ ਕੀਤਾ ਸੀਗਾ ਮੈਸੇਜ, ਇੱਕ ਹੋਰ ਨੇ ਕੀਤਾ ਸੀ ਬਾਜਵਾ, ਸੌਰੀ, ਮੈਂ ਹੁਣੇ ਦੇਖਦੀ ਹਾਂ, ਤੁਹਾਡਾ ਵੀ ਮੈਂ ਮੈਸੇਜ ਜ਼ਰੂਰ ਪੜ੍ਹਾਂਗੀ। ਸਿਮਰਨ ਜੀ, ਸਿਮਰਨ ਬਾਜਵਾ ਨੇ, ਹੈ ਨਾ? ਸੋ ਨਾਈਸ ਦੀ, ਸਾਡੇ ਬੱਚਿਆਂ ਦਾ ਰੋਣਾ ਕੰਮ ਆ ਗਿਆ, ਬਹੁਤ ਬਾਰਿਸ਼ ਹੋਈ ਅੱਜ ਦੀ। Thank you for sharing. Thank you ਰਾਜੇ, ਸਿਮਰਨ ਜੀ, ਤੁਹਾਡਾ ਵੀ ਬਹੁਤ ਸਾਰਾ thank you. ਤੁਸੀਂ ਵੀ ਮੇਰੇ ਚੈਨਲ ਨੂੰ ਇੰਨਾ ਪਿਆਰ ਦਿੱਤਾ, ਮੇਰੇ ਨਾਲ ਜੁੜੇ। ਬਾਕੀ ਅੱਛੇ, ਜਦੋਂ ਵੀ ਮਿਲੀ ਕੋਸ਼ਿਸ਼ ਕਰੂੰਗੀ ਕਿ ਤੁਹਾਨੂੰ ਮੈਂ ਦੁਬਾਰਾ ਮਿਲਣ ਦੀ ਕੋਸ਼ਿਸ਼ ਕਰੂੰਗੀ। ਬਹੁਤ ਅੱਛਾ ਲੱਗਿਆ ਮੈਨੂੰ ਵੀ, ਤੁਸੀਂ ਅੱਛੇ ਅੱਛੇ ਕਮੈਂਟ ਕੀਤੇ, ਠੀਕ ਹੈ ਜੀ। ਬੱਚਿਆਂ ਲਈ ਵੀ thank you. ਪਰ ਬੱਚਿਆਂ ਨੂੰ ਸਪੈਸ਼ਲੀ ਮੈਂ ਰਿਕੁਐਸਟ ਕਰਦੀ ਹਾਂ, ਜਦੋਂ ਵੀ ਆਊਂਗੀ ਤੁਹਾਨੂੰ ਜ਼ਰੂਰ ਮਿਲ ਕੇ ਜਾਊਂਗੀ। ਸ਼ਾਇਦ ਮੇਰਾ ਨੈਕਸਟ ਹਫਤੇ ਚੱਕਰ ਲੱਗੇਗਾ ਤੇ ਸਪੈਸ਼ਲ ਖੂਨੀ ਮਾਜਰਾ 'ਚ ਮੈਂ ਆ ਕੇ ਪੁੱਛਾਂਗੀ। ਜੋ ਤੁਹਾਡੇ ਕਮੈਂਟ ਹੈ, ਮੈਂ ਤਾਂ ਇਸੇ ਨਾਮ ਤੋਂ ਤੁਹਾਨੂੰ ਜਾਣਦੀ ਹਾਂ, ਬਾਕੀ ਮੈਂ ਨਹੀਂ ਜਾਣਦੀ। ਅਸੀਂ ਕਿਸਾਨ ਡੈਰੀ ਵਾਲੇ ਆ ਨਾ, ਜਦੋਂ ਵੀ ਆਉਂਦੇ ਹਾਂ ਉਹਨਾਂ ਕੋਲੋਂ ਦੁੱਧ ਵਗੈਰਾ ਲੈਂਦੇ ਹੁੰਦੇ ਆ, ਡੈਰੀ ਤੇ ਆਉਂਦੇ ਆ। ਬੇਟਾ ਵੀ ਉੱਥੇ ਹੀ ਰਹਿੰਦੇ ਆ ਉੱਥੇ। ਵੈਸੇ ਮੈਂ ਹਰਿਆਣੇ ਤੋਂ ਆ ਜੀ, ਤੇ ਆਂਦੇ ਹੁੰਦੇ ਆ ਅਸੀਂ ਚੰਡੀਗੜ੍ਹ, ਮੋਹਾਲੀ, ਤੁਹਾਡੇ ਖੂਨੀ ਮਾਜਰਾ ਦੇ ਕੋਲੋਂ ਲੰਘਦੇ ਆ ਖਰੜ। ਬੱਚਿਆਂ ਦਾ ਆਪਣਾ ਫਲੈਟ ਹੈ, ਬੇਟੀ ਵੀ ਉੱਥੇ ਰਹਿੰਦੀ, ਠੀਕ ਹੈ। ਬਾਕੀ ਮਿਲਾਂਗੇ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਪੈਸ਼ਲ ਕਿਸੇ ਦੀ ਡਿਮਾਂਡ ਵੀ ਆਈ ਕਿ ਸਾਨੂੰ ਹਰਿਆਣਵੀ ਵਲੌਗ ਹਰਿਆਣਵੀ ਭਾਸ਼ਾ ਵਿੱਚ ਬਣਾ ਕੇ ਦਿਖਾਓ। ਕੋਸ਼ਿਸ਼ ਕਰੂੰਗੀ ਜੀ, ਤੁਹਾਡੀ ਵੀ ਡਿਮਾਂਡ ਪੂਰੀ ਕਰਾਂਗੇ। ਕੋਸ਼ਿਸ਼ ਇਹੀ ਰਹੂਗੀ ਕਿ ਜ਼ਰੂਰ ਬਣਾਵਾਂਗੇ। ਮੇਰਾ ਬੇਟਾ ਹਰਪ੍ਰੀਤ ਆਇਆ ਹੈ, ਉਹੀ ਕਰਦਾ ਹੁੰਦਾ ਇਹੋ ਜਿਹੇ ਕੰਮ, ਠੀਕ ਹੈ। ਉਹ ਕੁਝ ਕਰੇਗਾ, ਬਣਾਏਗਾ ਵਲੌਗ ਤੇ ਮੈਂ ਜ਼ਰੂਰ ਬਣਾਉਂਗੀ। ਬਾਕੀ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਤੁਹਾਨੂੰ ਨਵੇਂ ਵਲੌਗ 'ਚ ਮਿਲਾਂਗੀ। ਜੇਕਰ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਹੈ ਜੀ। ਅੱਛੇ ਅੱਛੇ ਕਮੈਂਟ ਕਰਨ ਲਈ ਬਹੁਤ ਸਾਰਾ ਸ਼ੁਕਰੀਆ, ਦਿਲੋਂ ਸ਼ੁਕਰੀਆ। ਤੁਹਾਡੀ ਰਿਸਪੈਕਟ ਕਰਦੀ ਹਾਂ, ਕੋਈ ਗਲਤੀ ਹੋਈ ਤੇ ਮਾਫੀ। ਬਾਏ ਬਾਏ। ਬੱਚਿਆਂ ਨੂੰ ਸਪੈਸ਼ਲ ਮਿਲਣ ਆਉਂਗੀ। ਬੱਚਿਆਂ ਨੂੰ ਮੇਰੇ ਵੱਲੋਂ ਜੋ ਵੀ ਵਲੌਗ ਦੇਖਦਾ ਹੋਏਗਾ ਨਾ, ਮੇਰਾ ਕੱਲ੍ਹ ਵਾਲਾ ਵਲੌਗ ਮਿਲੇਗਾ ਜਿਹਨੂੰ, ਤੇ ਬੱਚਿਆਂ ਨੂੰ ਸਪੈਸ਼ਲੀ ਬੋਲ ਦਿਓ, ਠੀਕ ਹੈ ਜੀ। ਕੱਲ੍ਹ ਮਿਲਦੀ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਤੇ ਸਪੈਸ਼ਲ ਭੈਣਾਂ ਅੱਗੇ ਇੱਕ ਰਿਕੁਐਸਟ ਕਰਨਾ ਚਾਹੂੰਗੀ ਕਿ ਜਦੋਂ ਵੀ ਕਦੀ ਰਸੋਈ ਰਾਤ ਨੂੰ ਤੁਸੀਂ ਰੋਟੀ ਬਣਾਉਂਦੀਆਂ ਹੁੰਦੀਆਂ ਨਾ, ਤੇ ਆਪਣੀ ਰਸੋਈ ਸਾਫ਼ ਕਰਕੇ ਸੋਇਆ ਕਰੋ, ਭਾਂਡਾ ਬਿਲਕੁਲ ਨਾ ਜੂਠਾ ਛੱਡਿਆ ਕਰੋ। ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।